ਕਰਨ ਔਜਲਾ ਮਸੀਹਾ ਬਣ ਕੇ ਆਇਆ। ਇਸ ਪੰਜਾਬੀ ਖਿਡਾਰੀ ਲਈ 9 ਲੱਖ ਰੁਪਏ ਦਾ ਬੈਂਕ ਦਾ ਕਰਜ਼ਾ ਸਿੱਧਾ ਹੀ ਮਾਫ ਕਰਵਾ ਦਿੱਤਾ, ਮਤਲਬ ਕਿ ਪੈਸੇ ਪਾ ਕੇ ਉਹਦਾ ਮਕਾਨ ਛਡਵਾ ਦਿੱਤਾ। ਜੀ ਹਾਂ, ਪੰਜਾਬ ਦਾ ਹੀ ਨੌਜਵਾਨ ਤਰਨ ਹੈਗਾ ਆ, ਜੋ ਕਿ ਕਾਫੀ ਫੇਮਸ ਹੈਗਾ ਸੀ, ਇਹਦੀ ਵੀਡੀਓ ਬਹੁਤ ਜ਼ਿਆਦੀਆਂ ਫੇਮਸ ਹੋਈਆਂ ਸੀ, ਖਿਡਾਰੀ ਹੈਗਾ ਸੀ, ਦੇਸ਼ ਦਾ ਨਾਮ ਰੋਸ਼ਨ ਕੀਤਾ ਸੀ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਜਾ ਕੇ, ਲੇਕਿਨ ਸਰਕਾਰਾਂ ਨੇ ਇਹਦੀ ਬਾਂਹ ਨਹੀਂ ਫੜੀ। ਇਹਦੇ ਉੱਤੇ ਤਕਰੀਬਨ 14-15 ਲੱਖ ਦਾ ਕਰਜ਼ਾ ਹੈਗਾ ਸੀ, ਜੋ ਕਿ ਇਹਨੇ ਮੀਡੀਆ ਸਾਹਮਣੇ ਆ ਕੇ ਲੋਕਾਂ ਕੋਲੋਂ ਅਪੀਲ ਕੀਤੀ ਸੀ, NRI ਭਰਾਵਾਂ ਕੋਲੋਂ ਅਪੀਲ ਕੀਤੀ ਸੀ ਕਿ ਮੇਰੀ ਇਸ ਕਰਜ਼ਾ ਲਵਾਉਣ ਦੇ ਵਿੱਚ ਹੈਲਪ ਕੀਤੀ ਜਾਵੇ। ਉਸ ਤੋਂ ਬਾਅਦ NRI ਵੀਰਾਂ ਨੇ ਤਕਰੀਬਨ 5 ਕੁ ਲੱਖ ਰੁਪਏ ਦਾ ਇਹਦਾ ਹੈਗਾ ਸੀ, ਇਹਨੂੰ ਡੋਨੇਟ ਕਰਕੇ, ਸੇਵਾ ਕਰਕੇ ਇਹਦਾ ਕਰਜ਼ਾ ਉਤਾਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਫਿਲਹਾਲ 9 ਲੱਖ ਦਾ ਕਰਜ਼ਾ ਹੈਗਾ ਸੀ ਉਹ ਬਕਾਇਆ ਹੈਗਾ ਸੀ, ਜਿਸ ਤੋਂ ਬਾਅਦ ਬਾਰ-ਬਾਰ ਬੈਂਕ ਜਿਹੜਾ ਉਹਦੇ ਘਰ ਜਾ ਰਿਹਾ ਸੀ, ਉਹਨੂੰ ਇੱਕ ਵਾਰਨਿੰਗ ਦੇ ਰਿਹਾ ਸੀ ਕਿ ਤੁਸੀਂ ਆਪਣਾ ਕਰਜ਼ਾ ਉਤਰਵਾਓ, ਦਵੋ, ਨਹੀਂ ਤਾਂ ਤੁਹਾਡੇ ਘਰ ਨੂੰ ਜਿਹੜਾ ਹੈਗਾ ਆ ਉਹ ਅਸੀਂ ਸੀਲ ਕਰ ਦਿੱਤਾ ਜਾਏਗਾ। ਲੇਕਿਨ ਇਹ ਵੀਡੀਓ ਕਿਤੇ ਨਾ ਕਿਤੇ ਕਰਨ ਔਜਲਾ, ਜੋ ਕਿ ਪੰਜਾਬ ਦੇ ਮਸ਼ਹੂਰ ਸਿੰਗਰ ਹੈਗੇ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣੇ ਗਾਣਿਆਂ ਨਾਲ ਝੰਡੇ ਗੱਡ ਚੁੱਕੇ ਗਏ ਆ, ਉਹਨਾਂ ਤੱਕ ਪਹੁੰਚੀ। ਉਹਨਾਂ ਨੇ ਦਰਿਆ ਦਿਲੀ ਦਿਖਾਉਂਦੇ ਹੋਏ ਇਸ ਨੌਜਵਾਨ ਦੇ ਖਾਤੇ ਦੇ ਵਿੱਚ 9 ਲੱਖ ਰੁਪਈਆ ਪਾਤਾ, ਜਿਸ ਤੋਂ ਬਾਅਦ ਇਹਦਾ ਮਕਾਨ ਹੁਣ ਬਚ ਗਿਆ, ਕਰਜ਼ਾ ਮੁਕਤ ਹੋ ਗਿਆ। ਇਹ ਮੁੰਡਾ ਔਰ ਇਸ ਦਾ ਪਰਿਵਾਰ ਬਾਗੋ ਬਾਗ ਹੋਇਆ ਪਿਆ ਹੈਗਾ ਆ। ਦੇਖੋ ਕਿਵੇਂ ਕਰਨ ਔਜਲਾ ਦਾ ਕਰਦਾ ਪਿਆ ਧੰਨਵਾਦ।
ਖੁਸ਼ੀ ਦੀ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਸਿੰਗਰ ਕਰਨ ਔਜਲਾ ਬਾਈ ਜੀ ਨੇ ਜੋ ਮੇਰੀ ਅਮਾਉਂਟ ਲੋਨ ਦੀ ਪੈਂਡਿੰਗ ਸੀ 9 ਲੱਖ ਰੁਪਈਆ, ਉਹ ਉਹਨਾਂ ਨੇ ਭਰਤੀ ਤੇ ਮੇਰੇ ਸਿਰ ਤੋਂ ਜਿਹੜੀ ਛੱਤ ਚਲੀ ਜਾਣੀ ਸੀ, ਉਹ ਜਾਣ ਤੋਂ ਬਚਾਤੀ। ਤੇ ਮੈਂ ਦਿਲੋਂ ਧੰਨਵਾਦ ਕਰਦਾ, ਮੈਂ ਤੇ ਮੇਰਾ ਪਰਿਵਾਰ, ਕਰਨ ਔਜਲਾ ਬਾਈ ਦਾ ਕਿ ਉਹਨਾਂ ਨੇ ਮੇਰੀ ਹੈਲਪ ਕਰੀ ਤੇ ਮੇਰੀ ਇਸ ਗਰੀਬ ਦੀ ਬਾਂਹ ਫੜੀ। ਤੇ ਦੂਜਾ ਮੈਂ ਪੱਤਰਕਾਰ ਵੀਰਾਂ ਦਾ ਵੀ ਦਿਲੋਂ ਧੰਨਵਾਦ।